ਉਹ ਕੀ ਐਵੇਂ ਅਹ, ਬਿਮਾਰ ਹੋ ਜਾਏਗੀ ਮੁੜ ਕੇ ਹੈਂ।
ਤੂੰ ਹੁਣ ਕੀ ਇਹਨੇ ਇਦਾਂ ਕੀਤੇ ਆ ਜਾਊਗਾ ਜੇ ਜਾਂ ਦਿਨ ਪੈਂਦੀ ਕਈ।
ਉੱਠ ਪੱਖੇ ਥੱਲੇ ਹੋ। ਅੰਕਲ ਆ ਰਿਕਾਰਡ।
ਆਪਣੇ ਭੇਜੇ ਨਹੀਂ। ਇਹ ਇੱਥੋਂ ਦਾ ਓ ਬਾਜਵਾ, ਬਾਜਵਾ।
ਕਿੱਥੇ ਗਏ ਨੇ?
ਭੋਗ ਦੇ ਗਏ।
ਤੇਜਵੀਰ ਸਿੰਘ, ਹਾਥੀ ਗੇਟ ਬਾਹਰ ਵਾਲਾ ਹਾਥੀ ਗੇਟ ਬੈਂਕ ਦੇ ਸਾਹਮਣੇ ਜੀ। ਮੈਂ ਭੋਗ ਤੇ ਗਿਆ ਜੀ ਕੋਈ ਦਸ ਸਾਢੇ ਦਸ ਵਜੇ ਨਾਲ ਜੀ। ਮੇਰੀ ਭੂਆ ਜੀ ਡੈਥ ਹੋਈ ਸੀ ਤੇ ਅੱਜ ਭੋਗ ਸੀ ਮਸਾਣੀਆਂ ਪਿੰਡ। ਮੈਂ ਤੇ ਮੇਰੀ ਬੇਟੀ ਤੇ ਮੇਰੀ ਵਾਈਫ ਚਲ ਗਏ ਜੀ। ਕਰੀਬ ਅਸੀਂ ਸਾਢੇ ਕੁ ਦਸ ਵਜੇ ਘਰੋਂ ਨਿਕਲੇ ਜੀ। ਉਸ ਤੋਂ ਬਾਅਦ ਹੀ ਜੋ ਵਾਕਿਆ ਹੋਇਆ ਜੀ, ਉਸ ਤੋਂ ਬਾਅਦ ਹੋਇਆ ਤੇ ਮੈਨੂੰ ਮੈਂ ਉੱਥੇ ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਅਰਦਾਸ ਬੇਨਤੀ ਹੋਣ ਡਈ, ਉਹਦੇ ਵਿੱਚ ਹੀ ਮੈਨੂੰ ਫੋਨ ਗਿਆ, ਸਾਨੂੰ ਉੱਥੇ ਗਿਆ ਜੀ ਵੀ ਤੁਹਾਡੇ ਘਰ ਦੇ ਜੰਦਰੇ ਟੁੱਟ ਗਏ। ਘਰ ਦੇ ਆ ਕੇ ਵੇਖਿਆ ਜੰਦਰਾ ਤੇ ਆਹ ਖਲਾਰਾ ਪਿਆ ਜੀ। ਜਿੱਥੋਂ ਪਤਾ ਲੱਗਾ ਆ ਕੇ ਚੈੱਕ ਕੀਤਾ, ਜਿੰਨਾ ਹੀ ਸੋਨਾ ਬਣਾਇਆ ਸੀ ਆਪਣੀ ਬੇਟੀ ਵਾਸਤੇ, ਜੋ ਵੀ ਸਾਡਾ ਘਰ ਦਾ ਸੋਨਾ ਸਾਨਾ ਸੀ ਸਾਰਾ ਲੈ ਗਏ। ਕੀ ਕੀ ਸੋਨੇ ਦੀਆਂ ਚੈਨਾਂ ਕੜੇ ਸੀ। ਹੁਣ ਡਿਟੇਲ ਤੇ ਨਹੀਂ, ਡਿਟੇਲ ਤੇ ਲੇਡੀਜ਼ ਨੂੰ ਬਹੁਤਾ ਪਤਾ ਹੁੰਦਾ ਜੀ। ਉਹਦਾ ਤਕਰੀਬਨ ਕੋਈ ਪੰਜ ਕੁ ਲੱਖ ਦੇ ਕਰੀਬ, ਚਾਰ ਪੰਜ ਲੱਖ ਨਗਦੀ ਗਈ ਹੈ ਜੀ। ਹੋਰ ਕੋਈ ਐਵੇਂ ਬਹੁਤੀ ਨਹੀਂ, ਜ਼ਿਆਦਾ ਨਹੀਂ, ਵੀਹ ਪੱਚੀ ਤੀਹ ਹਜ਼ਾਰ, ਪੱਚੀ ਹਜ਼ਾਰ ਰੁਪਈਏ ਲੱਗ ਹੋਣੇ।
ਇਹ ਘਟਨਾ ਸਾਰੀ ਮੈਂ ਤੇ ਸਾਢੇ ਦਸ ਵਜੇ ਗਿਆ ਜੀ, ਇਸ ਤੋਂ ਬਾਅਦ ਦੀ ਘਟਨਾ ਹੁਣ ਦਾ ਟਾਈਮ ਲੈ ਤੇ ਉਹਦੇ ਵਿੱਚ ਗਾੜੀ ਹੋਈ ਵੀ ਇੱਕ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਦੇ ਵਿੱਚ ਵਿੱਚ ਘਟਨਾ ਹੋ ਗਈ। ਕੰਪਲੇਂਟ ਦਿੱਤੀ ਹੈ ਜੀ, ਅਜੇ ਤੱਕ ਤਾਂ ਪੁਲਿਸ ਕੋਈ ਨਹੀਂ ਆਈ ਜੀ।
ਸੌ ਨੰਬਰ ਤੇ ਵੀ ਕੀਤੀ ਹੈ।
ਸੀਸੀਟੀਵੀ ਹੈਗੇ ਆ ਜੀ, ਉਹ ਆ ਕੇ ਪੁਲਿਸ ਵੇਖੇਗੀ ਜੀ। ਬੈਂਕ ਦੇ ਵੀ ਹੈਗੇ ਆ ਸਾਹਮਣੇ, ਹੋਰ ਕੋਈ ਵੀ ਨਹੀਂ ਘਰ ਜੀ, ਘਰ ਬੰਦ ਸੀ ਜੀ। ਬਾਹਰੋਂ ਦਰਵਾਜ਼ਾ ਤਾਲਾ ਲਾ ਕੇ ਬੇਟੀ ਨੂੰ ਮੈਂ ਛੱਡ ਕੇ ਨਹੀਂ ਗਿਆ ਜੀ, ਇਸੇ ਕਰਕੇ ਘਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਂ ਸਤਨਾਮ ਸਿੰਘ ਜੀ, ਹਾਥੀ ਗੇਟ ਬਟਾਲਾ ਜੀ।
ਸਾਰਾ ਜਿਹੜੀ ਲੁੱਟ ਹੋਈ ਹੈ, ਕਿੰਨੇ ਵਜੇ ਦੀ ਘਟਨਾ, ਕਿਸ ਤਰ੍ਹਾਂ ਪਤਾ ਲੱਗਾ?
ਇਹ ਕੋਈ ਇੱਕ ਡੇਢ ਵਜੇ ਦੀ ਗੱਲ ਆ ਜੀ। ਇੱਥੇ ਗੈਸ ਸਿਲੰਡਰ ਲੈ ਕੇ ਆਇਆ ਸੀ ਤੇ ਉਹ ਗੇਟ ਖੜਕਾਉਣ ਡਿਆ ਸੀ ਤੇ ਉਹਨੇ ਗੇਟ ਦੇ ਅੰਦਰ ਵੇਖਿਆ ਤੇ ਦਰਵਾਜ਼ੇ ਸਾਰੇ ਖੁੱਲ੍ਹੇ ਸੀ ਤੇ ਉਹਨੇ ਰੌਲਾ ਰਾਲਾ ਪਾਇਆ।
ਨਹੀਂ, ਬਸ ਸਾਢੇ ਕੁ ਬਾਰਾਂ ਵਜੇ।
ਅਸੀਂ ਵੀ ਸਾਰੇ ਜਣੇ ਫਿਰ ਇੱਥੇ ਇਹਦੇ ਘਰ ਹੈ ਨਹੀਂ ਸੀ, ਭੋਗ ਤੇ ਗਏ ਸੀ। ਇੱਥੋਂ ਪਹਿਲਾਂ ਕੋਈ ਪੰਦਰਾਂ ਵੀਹ ਦਿਨ ਹੋ ਗਏ ਆ, ਇੱਥੇ ਅਮਰੀਕ ਸਿੰਘ ਆ ਖਾਦ ਵਾਲਾ, ਉਹਦੇ ਘਰ ਵੀ ਚੋਰੀ ਹੋਈ ਆ। ਕਾਫੀ ਉਹਦੇ ਵਿਚਾਰੇ ਦੇ ਸੋਨਾ ਸਾਣਾ ਪੈਸੇ ਵੀ ਲੈ ਗਏ ਆ, ਪਰ ਪੁਲਿਸ ਨੇ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਜੀ। ਕਿਸੇ ਬੰਦੇ ਨੂੰ ਨਹੀਂ ਫੜਿਆ। ਕੋਈ ਬੰਦਾ ਇੱਥੋਂ ਦਾ ਭੇਤੀ ਹੈ ਜੀ, ਬਾਹਰ ਦਾ ਬੰਦਾ ਕੋਈ ਹੈ ਨਹੀਂ ਗਾ ਜਿਹੜਾ ਕੋਈ ਭੇਤ ਦੇ ਕੇ ਸਾਰਾ ਕੁਝ ਚੋਰੀ ਕਰਾਉਂਦਾ। ਫਿਰ ਇੱਥੇ ਉਹ ਪਰਾਂ ਬਾਲਮੀਕੀਆਂ ਦੇ ਇੱਕ ਗੱਡੀ ਵੀ ਗਈ ਹੈ ਜੀ, ਆਪਣੇ ਵੈਗਨਰ ਗੱਡੀ। ਇੱਥੇ ਆ ਇੱਕ ਭਾਟੀਆ ਕਰਿਆਨੇ ਵਾਲਾ।
ਅੱਜ ਦੀ ਜਿਹੜੀ ਘਟਨਾ ਵਾ, ਅੱਜ ਦੀ ਘਟਨਾ ਦੇ ਵਿੱਚ ਕੀ ਕੀ ਗਿਆ ਇਹਨਾਂ ਦਾ ਵੀ?
ਇਹਨਾਂ ਦਾ ਸੋਨਾ ਹੀ ਗਿਆ ਤੇ ਕੋਈ ਪੱਚੀ ਤੀਹ ਹਜ਼ਾਰ ਰੁਪਈਆ ਗਿਆ ਜੀ। ਸੋਨਾ ਇਹਨਾਂ ਨੇ ਆਪਣੀ ਗੁੜੀਆ ਵਾਸਤੇ ਬਣਾਇਆ ਸੀ, ਗੁੜੀਆ ਦੇ ਵਿਆਹ ਵਾਸਤੇ ਵੀ ਚਲੋ ਬਣਾਉਂਦੇ ਹੀ ਆ ਨਾ ਸਾਰੇ, ਜਿੱਦਾਂ ਕੋਈ ਕੰਨਾਂ ਦੇ ਕੋਈ ਬਣਾ ਲਿਆ, ਕੋਈ ਚੈਨ ਬਣਾ ਲਈ, ਕੋਈ ਕੜਾ ਬਣਾ ਲਿਆ, ਕੋਈ ਇਹੋ ਜਿਹਾ ਕੋਈ ਸੋਨਾ ਸੀ, ਉਹ ਸਾਰਾ ਕੁਝ ਲੈ ਗਏ ਆ ਜੀ। ਮੰਗ ਰੱਖਦੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ, ਇਨਸਾਫ ਹੋਣਾ ਚਾਹੀਦਾ ਬਿਲਕੁਲ। ਇਹ ਥੋੜ੍ਹੀ ਗੱਲ ਹੈ ਵੀ ਤੇ ਦੂਜੇ ਤੀਜੇ ਦਿਨ ਚੋਰੀ ਹੋ ਗਈ, ਪੁਲਿਸ ਕੋਈ ਕਾਰਵਾਈ ਨਹੀਂ ਕਰਨ ਡਈ।
ਅੱਜ ਚੋਰੀ ਹੋਈ ਇੱਕ ਹੱਥੀਏ, ਤੁਸੀਂ ਦੇਖਿਆ, ਕੀ ਦੇਖਿਆ, ਕੀ ਹੋਇਆ?
ਹਾਂਜੀ ਸਰ, ਸਾਨੂੰ ਸਭ ਤੋਂ ਪਹਿਲਾਂ ਤੇ ਥਾਣੇ 'ਚ ਫੋਨ ਕਾਲਸ ਰਾਹੀਂ ਇਤਲਾਹ ਮਿਲੀ ਹੈ ਕਿ Tejveer Singh son of Nirmal Singh, outside Hathi Gate Batala, ਇੱਥੇ ਮਤਲਬ ਹੈ ਕਿਤੇ ਬਾਹਰ ਗਏ ਹੋਏ ਸੀਗੇ ਤੇ ਇਹਨਾਂ ਦੇ ਪਿੱਛੇ ਕਿਸੇ ਨੇ ਤਾਲੇ ਤੋੜ ਕੇ ਇਹਨਾਂ ਘਰੋਂ ਚੋਰੀ ਕਰ ਲਈ ਹੈ, ਜਿਹਦੇ ਵਿੱਚ ਕ- ਤਕਰੀਬਨ ਛੇ ਸੱਤ ਤੋਲੇ ਸੋਨਾ ਤੇ ਪਲੱਸ ਵੀਹ ਹਜ਼ਾਰ ਰੁਪਏ ਜਿਹੜੇ ਹੈਗੇ ਆ, ਸਾਨੂੰ ਚੋਰੀ ਹੋਣ ਦੀ ਇਹਨਾਂ ਤੋਂ ਖਬਰ ਮਿਲੀ ਹੈ। ਤੇ ਆਸ-ਪਾਸ ਲੱਗੇ ਹੋਏ ਕੈਮਰਿਆਂ ਤੋਂ ਆਪਾਂ ਜਾਂਚ ਕਰਾਂਗੇ ਕਿ ਅ, ਨਾਲੇ ਅਸੀਂ ਸ਼ੱਕੀ ਅ, ਸ਼ੱਕੀ ਜੋ ਲੋਕ ਹੈ ਉਹਨਾਂ ਵੱਲੋਂ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ।
ਅੱਛਾ ਸਰ, ਕੀ ਲੱਗਦਾ ਕਿੰਨੀ ਦੇਰ 'ਚ ਟ੍ਰੇਸ ਹੋ ਸਕਦਾ?
ਸਰ, ਇਹ ਤੇ ਹੁਣ ਡਿਪੈਂਡ ਕਰਦਾ ਹੈ ਕਿ ਸਾਨੂੰ ਕੈ ਸਭ ਤੋਂ ਪਹਿਲਾਂ ਆਪਾਂ ਕੈਮਰੇਜ਼ ਚੈੱਕ ਕਰਾਂਗੇ। ਜੇ ਤਾਂ ਸਾਨੂੰ ਮਤਲਬ ਅੱਛੀ ਮਤਲਬ ਪਤਾ ਲੱਗ ਜਾਂਦਾ ਕਿ ਲੋਕ ਕਿਹੜੇ ਆ, ਫਿਰ ਤੇ ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ ਚੋਰਾਂ ਦਾ ਪਤਾ ਲੱਗ ਸਕੇ। ਤੇ ਫਿਲਹਾਲ ਆਪਾਂ ਇਨਵੈਸਟੀਗੇਸ਼ਨ ਕਰਾਂਗੇ, ਫਿਰ ਤੁਹਾਨੂੰ ਬਹੁਤ ਜਲਦ ਅਸੀਂ ਦੱਸ ਦਾਂਗੇ।
ਧੰਨਵਾਦ।